ਇਸ ਦੁਨੀਆ ਦੇ ਵਿੱਚ ਕੋਈ ਇੱਕ ਇੱਕ ਪੈਸੇ ਲਈ ਮੁਹਤਾਜ ਹੈ ਤੇ ਕੁਝ ਲੋਕਾਂ ਦੇ ਕੋਲ ਉਡਾਉਣ ਲਈ ਅਰਬਾਂ ਖਰਬਾਂ ਦੀ ਦੌਲਤ ਹੈ। ਕੁਝ ਲੋਕ ਦੋ ਵਕਤ ਦੀ ਰੋਟੀ ਲਈ ਹੱਡ ਤੋੜ ਮਿਹਨਤ ਕਰਦੇ ਹਨ, ਜਦਕਿ ਕੁਝ ਲੋਕਾਂ ਕੋਲ ਇੰਨਾ ਕੁ ਪੈਸਾ ਹੈ ਕਿ ਉਹ ਇਸ ਨੂੰ ਫਜ਼ੂਲ ਖਰਚ ਕਰਨ ਲੱਗੇ ਰਹਿੰਦੇ ਹਨ। ਇਹ ਅਮੀਰ ਲੋਕ ਦਿਖਾਵੇ ਲਈ ਅਜਿਹੇ ਹਾਸੋਹੀਣੇ ਕੰਮ ਕਰਦੇ ਹਨ, ਜਿਸ ਨੂੰ ਦੇਖ ਕੇ ਹੈਰਾਨੀ ਹੁੰਦੀ ਹੈ। ਹਾਲ ਹੀ ਵਿੱਚ ਅਜਿਹਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ, ਜਿਸ ਨੂੰ ਦੇਖ ਕੇ ਲੋਕ ਹੈਰਾਨ ਰਹਿ ਗਏ। ਵੀਡੀਓ ਵਿੱਚ ਇੱਕ ਅਰਬਪਤੀ ਸ਼ਖਸ ਆਪਣੀ ਗਰਲਫ੍ਰੈਂਡ ਨੂੰ ਨਾ ਸਿਰਫ ਹੈਲੀਕਾਪਟਰ ਤੋਂ ਉਤਾਰਦਾ ਹੈ, ਬਲਕਿ ਉਸ ਨੂੰ ਉਤਾਰਨ ਲਈ ਰੈੱਡ ਕਾਰਪੇਟ ਦੀ ਬਜਾਏ ਨੋਟਾਂ ਦੇ ਬੰਡਲ ਰੱਖਦਾ ਹੈ। ਦਰਅਸਲ ਇੰਸਟਾਗ੍ਰਾਮ ਤੇ ਮਿਸਟਰ thank you ਦੇ ਨਾਮ ਤੇ ਜਾਣੇ ਜਾਂਦੇ ਇੱਕ ਰੂਸੀ ਕਾਰੋਬਾਰੀ ਨੇ ਆਪਣੀ ਗਰਲਫ੍ਰੈਂਡ ਦੇ ਪੈਰਾਂ ਹੇਠਾਂ ਪੈਸਿਆਂ ਦੇ ਬੰਡਲ ਵਿਛਾ ਦਿੱਤੇ। ਵੀਡੀਓ ਵਿੱਚ ਵੇਖਿਆ ਜਾ ਸਕਦਾ ਹੈ ਕਿ ਸਰਗੇਈ ਕੌਨਸੇਕੋ ਆਪਣੀ ਪ੍ਰੇਮਿਕਾ ਦਾ ਹੱਥ ਫੜ ਕੇ ਇੱਕ ਨਿੱਜੀ ਹੈਲੀਕਾਪਟਰ ਤੋਂ ਉਸ ਨੂੰ ਹੇਠਾਂ ਉਤਾਰਿਆ ਹੈ। ਇੱਥੇ ਹੈਲੀਕਾਪਟਰ ਦੇ ਹੇਠਾਂ ਥੋੜੀ ਦੂਰੀ ਤੱਕ ਨੋਟਾਂ ਦੇ ਮੋਟੇ ਬੰਡਲਾਂ ਦਾ ਇੱਕ ਕਾਰਪੇਟ ਵਿਛਾ ਦਿੱਤਾ ਹੈ, ਜਿਸ ਤੇ ਕੁੜੀ ਚੱਲ ਰਹੀ ਹੈ। ਇੰਨਾ ਪੈਸਾ ਦੇਖ ਕੇ ਕਿਸੇ ਦੇ ਵੀ ਹੋਸ਼ ਉੱਡ ਜਾਣਗੇ, ਪਰ ਲੜਕੀ ਉਹਨਾਂ ਪੈਸਿਆਂ ਤੇ ਮਹਾਰਾਣੀਆਂ ਵਾਂਗ ਤੁਰ ਰਹੀ ਹੈ। ਇਸ ਵੀਡੀਓ ਵਿੱਚ ਵੇਖਿਆ ਜਾ ਸਕਦਾ ਹੈ ਕਿ ਜਦੋਂ ਉਸ ਦੀ ਪ੍ਰੇਮਿਕਾ ਲਾਲ ਹੈਲੀਕਾਪਟਰ ਵਿੱਚੋਂ ਹੇਠਾਂ ਉਤਰਦੀ ਹੈ ਤਾਂ ਆਪਣੇ ਆਪ ਨੂੰ ਕਿਸੇ ਮਹਾਰਾਣੀ ਤੋਂ ਘੱਟ ਨਹੀਂ ਸਮਝਦੀ। ਬਲੈਕ ਡਰੈਸ 'ਚ ਲੜਕੀ ਨੇ ਕਾਲਾ ਚਸ਼ਮਾ ਵੀ ਲਗਾ ਰੱਖਿਆ ਹੈ। ਉੱਥੇ ਹੀ ਸਰਗੇਈ ਜਾਮਨੀ ਰੰਗ ਦੀ ਪੈਂਟ ਅਤੇ ਸਫੇਦ ਕਮੀਜ਼ ਦੇ ਵਿੱਚ ਨਜ਼ਰ ਆ ਰਹੇ ਹਨ। ਵੀਡੀਓ ਕੈਪਸ਼ਨ ਵਿੱਚ ਉਹਨਾਂ ਲਿਖਿਆ, "ਪਤਾ ਹੈ, ਇਹ ਫਨੀ ਗੱਲ ਹੈ ਕਿ ਮੈਨੂੰ ਪੈਸਿਆਂ ਨਾਲੋਂ ਕਿਤੇ ਜ਼ਿਆਦਾ ਤੇਰੇ ਨਾਲ ਪਿਆਰ ਹੈ।" ਹਾਲਾਂਕਿ ਇਹ ਵੀਡੀਓ ਥੋੜਾ ਪੁਰਾਣਾ ਹੈ, ਫਿਰ ਵੀ ਲੋਕ ਇਸ ਤੇ ਢੇਰ ਸਾਰੇ ਕਮੈਂਟ ਕਰ ਰਹੇ ਹਨ। ਇਸ ਬਾਰੇ ਕੁਝ ਵੀ ਪਤਾ ਨਹੀਂ ਹੈ, ਪਰ ਇਸ ਵੀਡੀਓ ਨੂੰ ਦੇਖ ਕੇ ਲੋਕ ਆਪੋ ਆਪਣੇ ਪ੍ਰਤੀਕਰਮ ਦੇ ਰਹੇ ਹਨ। ਤੁਸੀਂ ਵੀ ਦੇਖੋ ਇਹ ਵੀਡੀਓ।